ਇਨੂ ਨਾਮ ਦੀ ਔਰਤ ਜਖਮੀ ਹਾਲਤ ਚ ਆਈ ਸੀ ਜਿਨੇ ਅਮਰਜੈਂਸੀ ਦੇ ਵਿੱਚ ਹੀ ਦਮ ਤੋੜਤਾ ਉਹਦੇ ਸਰਦ ਦੇ ਮੌਕੇ ਤੇ ਪੁੱਜ ਕੇ ਫਤਿਹ ਕੀਤੀ ਗਈ ਹੈ ਤੇ ਪਤਾ ਲੱਗਿਆ ਕਿ ਰਾਜੂ ਕੁਮਾਰ ਨਾਮ ਦਾ ਇੱਕ ਯੂਪੀ ਦਾ ਵਿਅਕਤੀ ਉੱਥੇ ਰਹਿੰਦਾ ਸੀਗਾ ਜਿਹੜਾ ਨਿਓ ਗੈਸ ਏਜੰਸੀ 'ਚ ਕੰਮ ਕਰਦਾ ਸੀ ਤੇ ਉਹ ਗੈਸ ਦੇ ਸਿਲੰਡਰ ਜਿਹੜੇ ਆ ਉਹ ਆਪਣੇ ਉੱਤੇ ਕਿਰਾਏ ਵਾਲੇ ਕੁਆਰਟਰ ਦੇ ਵਿੱਚ ਲਿਆ ਕੇ ਉਹਦੇ 'ਚ ਪਤਾ ਲੱਗਿਆ ਵੀ ਗੈਸ ਜਿਹੜੀ ਹੈ ਉਹ ਕੰਪੀਸ ਸਲੰਡਰ ਦੇ ਵਿੱਚ ਭਰ ਕੇ ਦੇਖਦਾ ਸੀਗਾ ਉਥੇ ਇਹ ਇਸੇ ਦੌਰਾਨ ਇਹ ਵਾਰਦਾਤ ਹੋਈ ਹੈ ਕਿ ਉਥੇ ਕੋਈ ਸਲੰਡਰ ਫਟਿਆ ਤੇ ਜਿਸ ਤੇ ਅਸੀਂ ਮਕਦਮਾ ਨੰਬਰ 108 ਅ ਅੰਡਰ ਸੈਕਸ਼ਨ 105 324 ਜੀਮਨ 4 ਬੀ ਐਨ ਐਸ ਤਹਿਤ ਅ ਦਰਜ ਰਜਿਸਟਰ ਕਰ ਲਿਆ ਰਾਜੂ ਕੁਮਾਰ ਦੇ ਖਿਲਾਫ ਇਹ ਤਫਤੀਸ਼ ਜਾਰੀ ਹੈ ਰਾਜੀ ਕੁਮਾਰ ਦਾ ਪਤਾ ਲੱਗਿਆ ਕਿ ਉਹਨੂੰ ਉਹਦੇ ਵੀ ਅ ਜਿਹੜਾ ਉਹ ਮੌਕੇ ਤੇ ਝੁਲਸ ਗਿਆ ਸੀਗਾ ਤੇ ਉਹਨੂੰ ਰਜਿੰਦਰ ਹਸਪਤਲ ਦਾਖਲ ਕਰਾਇਆ ਗਿਆ ਸੀ ਜਿਹੜਾ ਉਹ ਉੱਥੋਂ ਉਹਨੂੰ ਪੀਜੀਆ ਰੈਫਰ ਕੀਤਾ ਗਿਆ ਕਿੰਨੇ ਲੋਕੀ ਤੇ जख्मी ਕੋਈ ਬੱਚੇ ਵੀ ਸੀਗੇ ਨਾਲ ਨਹੀਂ ਬੱਚਾ ਕੋਈ ਨਹੀਂ ਸੀਗਾ ਉੱਥੇ ਅਲੱਗ-ਅਲੱਗ ਕਮਰੇ ਸੀਗੇ ਤੇ ਮੌਕੇ ਤੇ ਜਦੋਂ ਪਤਾ ਕੀਤਾ ਗਿਆ ਤੇ ਉਹ ਲੈਂਟਰ ਪਾਏ ਹੋਏ ਸੀਗੇ ਲੈਂਟਰਾਂ ਦੀਆਂ ਛੱਤਾਂ ਜਿਹੜੀਆਂ ਉਹ ਗਿਰ ਗਈਆਂ ਸੀ ਮੌਕੇ ਤੇ ਇੱਕ ਨਾਲ ਵਾਲੇ ਕਮਰੇ ਦੇ ਵਿੱਚ ਇੱਕ ਔਰਤ ਸੀਗੀ ਉਸੋ ਔਰਤ ਦੀ ਡੈਥ ਹੋ ਗਈ ਸੀ ਰਜਿੰਦਰ ਹਸਪਤਲ ਦਰਾਂ ਨੇ ਇਲਾਜ ਇਹ ਜਿਹਦਾ ਪੋਸਟਮਾਰਟਮ ਕਰਵਾ ਕੇ ਡੈਡ ਬੋਡੀ ਪੋਸਟਮਾਰਟਮ ਕਰਵਾ ਕੇ ਡੈਡ ਬੋਡੀ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਕੋਠੀ ਚ ਰਹਿੰਦੇ ਸੀ ਵੀ ਇਹ ਕਿਹਦਾ ਇਹ ਕਿਰਾਏ ਦਾ ਮਕਾਨ ਸੀਗਾ ਜੀ ਕਿਰਾਏ ਦੇ ਮਕਾਨ ਬਣਾਏ ਹੋਏ ਆ 8-10 ਮਕਾਨ ਬਣਾਏ ਹੋਏ ਕਿਰਾਏ ਦੇ ਇਹਦੀ ਪ੍ਰਾਪਰਟੀ ਹੈ ਸਰ ਇਹੇ ਹੈਗੀ ਆ ਜੀ ਮਾਲਕ ਹੈਗਾ ਸੰਦੀਪ ਸਿੰਘ ਹੈ ਤੇ ਤਾਂ ਮਮ ਜਿਹੜੇ ਰਹਨ ਵਾਲੇ ਸੰਦੀਪ ਸਿੰਘ ਦੀ ਪ੍ਰਾਪਰਟੀ ਹੈ ਤਾਂ ਤੀ ਜਾਰੀ ਹੈ ਜੀ ਮਤਲਬ ਤੇ ਹੁਣ ਜਿਹਦਾ ਮਾਲਕ ਨੇ ਭਾਜੀ 2 ਪੈਸੇ ਵਾਸਤੇ ਕਿਰਾਇਆ ਲੈ ਲਿਆ ਉਹ ਜਿੱਦਾਂ ਹਾਦਸਾ ਹੋ ਗਿਆ ਹੋਰ ਵੀ ਲੋਕ ਕੇ ਮੋਹਲਾ ਵੀ ਆ ਗਿਆ ਹੋਰ ਵੀ ਵੱਡਾ ਹਾਦਸਾ ਹੋਣਾ ਸੀ ਕਿ ਉਹ ਦੇਖਣਾ ਦੀ ਕੋਈ ਬੰਦੀ ਕਰਵਾਈ ਹੋਗੀ ਅਜੇ ਇਹ ਸਾਰੀਆਂ ਗੱਲਾਂ ਜਿਹੜੀ